ਹਾਂਜੀ, ਬਹੁਤ ਹੀ ਸਤਿਕਾਰਯੋਗ ਬੇਰੁਜ਼ਗਾਰ ਅਧਿਆਪਕ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸਾਥੀਓ, ਮੈਂ ਜਸਵੰਤ ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਤੁਸੀਂ ਲਗਾਤਾਰ ਸੰਘਰਸ਼ ਦੇ ਨਾਲ ਜੁੜੇ ਰਹੇ ਹੋ 4 ਸਾਲ ਤੋਂ। ਲਗਾਤਾਰ ਤੁਸੀਂ ਆਪਣੀਆਂ ਜਿੰਨੇ ਵੀ ਜੋਗੇ ਹੈਗੇ ਹੋ, ਤੁਸੀਂ ਸਾਰਾ ਸਹਿਯੋਗ ਕਰਦੇ ਰਹੇ ਹੋ। ਲਗਾਤਾਰ ਤੁਸੀਂ ਧਰਨੇ ਦਾ ਹਿੱਸਾ ਬਣਦੇ ਰਹੋ, ਲਗਾਤਾਰ ਤੁਸੀਂ ਯੂਨੀਅਨ ਦੇ ਵਿੱਚ ਤੁਸੀਂ ਆਪਣਾ ਸਹਿਯੋਗ ਕਰਦੇ ਰਹੇ ਹੋ। ਤਾਂ ਉਹਦੇ ਅੱਜ ਇੱਕ ਵੱਡੀ ਫਿਰ ਅਪਡੇਟ ਇਹ ਹੈ ਵੀ ਤੁਸੀਂ ਜਿਹੜਾ ਸੰਘਰਸ਼ ਨਾਲ ਜੁੜੇ ਰਹੇ ਹੋ, ਅੱਜ ਲਗਭਗ ਫਿਰ ਐਮਐਲਏ ਸਾਹਿਬ ਜਿਹੜਾ ਜਗਦੀਪ ਕੰਬੋਜ ਗੋਲਡੀ, ਉਹਨਾਂ ਨੂੰ ਮਿਲਿਆ ਗਿਆ। ਆਪਣੀਆਂ ਮਾਸਟਰ ਕੇਡਰ ਦੀਆਂ ਮੰਗਾਂ ਨੂੰ ਲੈ ਕੇ, ਲੈਕਚਰਰ ਕੇਡਰ ਦੀਆਂ ਮੰਗਾਂ ਨੂੰ ਲੈ ਕੇ ਜਾਂ ਆਪਣੀਆਂ 55% ਦੀਆਂ ਮੰਗਾਂ ਨੂੰ ਲੈ ਕੇ, ਉਮਰ ਹੱਦ ਦੀਆਂ ਮੰਗਾਂ ਨੂੰ ਲੈ ਕੇ ਅੱਜ ਫਿਰ ਗੱਲਬਾਤ ਕੀਤੀ ਗਈ ਹੈ। ਤਾਂ ਬਿਲਕੁਲ ਉਹਨਾਂ ਨੇ ਸਾਫ਼ ਕਿਹਾ ਹੈ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਹੈ ਲਗਭਗ ਤਿੰਨ ਚਾਰ, ਉਹ ਜਲਦ ਤੁਹਾਡੀਆਂ ਹੱਲ ਹੋ ਜਾਣਗੀਆਂ। ਸਿੱਖਿਆ ਵਿਭਾਗ ਦੇ ਵਿੱਚ ਵੱਡੀ ਅਪਡੇਟ ਚੱਲ ਰਹੀ ਹੈ, ਵੱਡੇ ਪੱਧਰ ਤੇ ਜਿਹੜਾ ਪ੍ਰੋਸੈਸ ਹੈ ਚੱਲਿਆ ਹੋਇਆ ਹੈ। ਤੁਸੀਂ ਵੇਟ ਕਰੋ, ਲਗਭਗ ਥੋੜ੍ਹੇ ਦਿਨਾਂ ਦੇ ਵਿੱਚ ਤੁਸੀਂ ਆਪ ਦੇਖ ਲਓਗੇ। ਤਾਂ ਬਿਲਕੁਲ ਸਾਥੀਓ, ਜੋ ਵੀ ਲਗਾਤਾਰ ਜਿਹੜੀਆਂ ਅਪਡੇਟਾਂ ਸੀ, ਤਾਂ ਅੱਜ ਫਿਰ ਉਹੀ ਸਿੱਖਿਆ ਮੰਤਰੀ ਨੇ ਉਹੀ ਦੁਹਰਾਇਆ ਵੀ ਇਹਨਾਂ ਦਾ ਜਿਹੜਾ ਪ੍ਰੋਸੈਸ ਹੈ ਉਹ ਲਗਭਗ ਲਗਾਤਾਰ ਅੰਡਰ ਪ੍ਰੋਸੈਸ ਹੈ, ਤਾਂ ਉਹ ਚੱਲ ਰਿਹਾ ਹੈ। ਤਾਂ ਹੋ ਸਕਦਾ ਹੈ ਆਪਾਂ ਨੂੰ ਇੱਕ ਧਰਨਾ ਜਾਂ ਦੋ ਧਰਨੇ ਲੱਗਣ। ਮੈਂ ਤੁਹਾਨੂੰ ਲਗਾਤਾਰ ਅਪੀਲਾਂ ਕੀਤੀਆਂ, ਅੱਜ ਵੀ ਅਪੀਲ ਕਰਦਾ, ਇਹ ਆਪਣਾ ਲਾਸਟ ਧਰਨਾ ਹੋਊਗਾ। ਇਸ ਤੋਂ ਬਾਅਦ ਤੁਸੀਂ ਬਿਲਕੁਲ ਆਪਣਾ ਜਿਹੜੀਆਂ ਆਪਣੀਆਂ ਮੰਗਾਂ ਸੀ, ਪਰਮਾਤਮਾ ਕਰੇ ਆਪਣੀ ਸਾਰੀਆਂ ਮੰਗਾਂ ਹੱਲ ਹੋ ਜਾਣ ਤੇ ਆਪਾਂ ਨੂੰ ਐਡਵਰਟਾਈਜ਼ਮੈਂਟ ਮਿਲੇ ਤੇ ਆਪਾਂ ਪੜ੍ਹਨ ਨੂੰ ਬੈਠੀਏ। ਤਾਂ ਸਾਥੀਓ, 15 ਤਰੀਕ ਨੂੰ ਆਪਣਾ ਜਿਹੜਾ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਰੱਖਿਆ ਹੋਇਆ, ਉਹਦੇ ਵਿੱਚ ਤੁਸੀਂ ਸਾਰਿਆਂ ਨੇ ਪਹੁੰਚਣਾ ਹੈ। ਹੁਣ ਤੁਹਾਡੇ ਕੋਲ ਮੌਕਾ ਹੈ, ਲਾਸਟ ਮੌਕਾ ਹੈ, ਇੱਕ ਵਾਰ ਤੁਸੀਂ ਸਾਰਿਆਂ ਨੇ ਪਹੁੰਚਣਾ ਹੈ, ਕਿਉਂਕਿ ਉਮੀਦਾਂ ਤੁਹਾਡੀਆਂ ਸਾਰਿਆਂ ਦੀਆਂ ਹੈਗੀਆਂ ਮਾਸਟਰ ਕੇਡਰ ਨੂੰ ਲੈ ਕੇ, ਲੈਕਚਰਰ ਕੇਡਰ ਨੂੰ ਲੈ ਕੇ, 55% ਨੂੰ ਲੈ ਕੇ, ਉਮਰ ਹੱਦ ਨੂੰ ਲੈ ਕੇ, ਜਿਹੜੀਆਂ ਤੁਸੀਂ ਉਮੀਦਾਂ ਲਾਈਆਂ ਹੋਈਆਂ ਲਗਭਗ 4 ਸਾਲ ਤੋਂ। ਸਰਕਾਰ ਨੇ ਲਗਾਤਾਰ ਆਪਣੇ 4 ਸਾਲ ਬਿਲਕੁਲ ਟਪਾਏ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਤਾਂ ਉਹਦੇ ਲਈ ਤੁਸੀਂ ਸਾਰਿਆਂ ਨੇ 15 ਫਰਵਰੀ ਨੂੰ ਜਿਹੜਾ ਆਪਾਂ ਉਲੀਕਿਆ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ, ਉੱਥੇ ਤੁਸੀਂ ਸਾਰਿਆਂ ਨੇ ਪਹੁੰਚਣਾ ਹੈ। ਤਾਂ ਵੱਡੀ ਅਪਡੇਟ ਇਹ ਹੈ ਵੀ ਅੱਜ ਫਿਰ ਇੱਕ ਵਾਰ ਜਿਹੜੇ ਐਮਐਲਏ ਜਲਾਲਾਬਾਦ ਦੇ ਜਗਦੀਪ ਕੰਬੋਜ ਗੋਲਡੀ, ਉਹਨਾਂ ਨੂੰ ਮਿਲਿਆ ਗਿਆ ਸੀ, ਉਹਨਾਂ ਨਾਲ ਆਪਣੀ ਫਿਰ ਗੱਲਬਾਤ ਰੱਖੀ ਗਈ ਹੈ। ਉਹਨਾਂ ਨੇ ਅੱਗੋਂ ਇਹੀ ਦੁਹਰਾਇਆ ਵੀ ਤੁਹਾਡਾ ਜਿਹੜਾ ਪ੍ਰੋਸੈਸ ਹੈ, ਅੰਡਰ ਪ੍ਰੋਸੈਸ ਹੈ ਤੇ ਜਿਹੜਾ ਸਿੱਖਿਆ ਵਿਭਾਗ ਦੇ ਵਿੱਚ ਵੱਡੀ ਹਲਚਲ ਹੈਗੀ ਹੈ। ਤਾਂ ਆਉਣ ਵਾਲੇ ਦਿਨਾਂ ਦੇ ਤੁਸੀਂ ਆਪ ਖੁਦ ਵੇਖ ਲਓਗੇ, ਤਾਂ ਤੁਹਾਡਾ ਕੰਮ ਨੇਪਰੇ ਚੜ੍ਹਨ ਵਾਲਾ ਹੈ। ਤੇ ਤੁਹਾਨੂੰ ਅੱਗੇ ਵੀ ਦੋ ਵਾਰੀ ਮਿਲਿਆ ਮੈਂ, ਉਦੋਂ ਵੀ ਤੁਹਾਨੂੰ ਇਹ ਗੱਲ ਕਹੀ ਸੀ ਤੇ ਜਲਦ ਤੁਹਾਡਾ ਜਿਹੜਾ ਕੰਮ ਹੈ ਨੇਪਰੇ ਚੜ੍ਹ ਜਾਏਗਾ। ਤਾਂ ਸਾਥੀਓ, ਹੌਸਲਾ ਬਣਾ ਕੇ ਰੱਖਿਓ ਤੇ ਇੱਕ ਲਾਸਟ ਧਰਨਾ ਹੈ 15 ਫਰਵਰੀ ਦਾ, ਉਹ ਆਪਾਂ ਕਰਨਾ ਹੈ। ਇਸ ਤੋਂ ਬਾਅਦ ਤੁਸੀਂ ਬਿਲਕੁਲ ਆਪਣੀਆਂ ਜਿਹੜੀਆਂ ਮੰਗਾਂ ਹੈ, 1-2 ਮਹੀਨਿਆਂ ਦੇ ਵਿੱਚ ਵਿੱਚ ਆਪਣੀਆਂ ਤੁਹਾਡੇ ਸਾਹਮਣੇ ਆਉਣਗੀਆਂ। ਤਾਂ ਸਾਥੀਓ, ਆਓ ਆਪਾਂ 15 ਫਰਵਰੀ ਨੂੰ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨਾ, ਉੱਥੇ ਤੁਸੀਂ ਸਾਰਿਆਂ ਨੇ ਪਹੁੰਚਣਾ। ਇੱਕ ਵੱਡੀ ਪ੍ਰੋਬਲਮ ਤੁਹਾਨੂੰ ਅੱਗੇ ਵੀ ਫੇਸ ਕਰਦਾ ਹੁੰਨਾ, ਤੁਹਾਨੂੰ ਕਹਿੰਦਾ ਹੁੰਨਾ, ਤਾਂ ਜਿਹੜਾ ਫੰਡ ਦਾ ਵੱਡੇ ਪੱਧਰ ਤੇ ਲੋੜ ਹੁੰਦੀ ਹੈ, ਫੰਡ ਜਿਹੜਾ ਹੁੰਦਾ ਹੈ, ਉਹ ਯੂਨੀਅਨ ਲੋਕਾਂ ਦਾ ਜਿਹੜੀ ਲੜਾਈ ਹੁੰਦੀ, ਲੋਕਾਂ ਦੇ ਪੈਸੇ ਨਾਲ ਲੜੀ ਜਾਂਦੀ ਹੈ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲਾਂ ਵੀ ਕਰਦਾ, ਸਾਰੇ ਸਾਥੀ ਫੰਡ ਦਾ ਸਹਿਯੋਗ ਕਰੋ, ਕਿਉਂਕਿ ਫੰਡ ਬਗੈਰ ਯੂਨੀਅਨ ਸਾਥੀਓ ਨਹੀਂ ਹੁੰਦੀ। ਇਹ ਕਲੀਅਰ ਹੈ। ਤੁਸੀਂ ਲਗਭਗ ਸਾਰੇ ਸਾਥੀ ਸੁਣਦੇ ਹੋ, ਦੇਖਦੇ ਹੋ, ਫੰਡ ਤੁਸੀਂ ਨਹੀਂ ਕਰਦੇ। 4-4 ਹਜ਼ਾਰ, 5-5 ਹਜ਼ਾਰ ਤੁਸੀਂ ਵੀਡੀਓ ਦੇਖ ਜਾਂਦੇ ਹੋ, ਤੇ ਫੰਡ ਜਦੋਂ ਦੇਖਦੇ ਆ ਤਾਂ ਕੋਈ ਸਾਥੀ ਨਹੀਂ ਫੰਡ ਕਰਦਾ। ਤਾਂ ਇੱਕ ਸਾਡੇ ਸਾਥੀ ਫਾਜ਼ਿਲਕਾ ਤੋਂ ਵਕਫ ਬੋਰਡ ਦੇ ਹੈਗੇ ਆ, ਜਿਹੜੇ ਮੁਲਾਜ਼ਮ ਹੈ ਸਾਥੀ, ਉਹ ਵੇਖੋ ਪਿਛਲੀ ਦੋ ਵਾਰ ਫੰਡ ਆਪਾਂ ਨੂੰ ਦੇ ਚੁੱਕਿਆ ਹੈ। ਲਗਭਗ ਉਹਨਾਂ ਨੇ ਇੱਕ ਵਾਰੀ 1000 ਰੁਪਏ ਕੀਤਾ ਸੀ, ਇੱਕ ਵਾਰੀ 1500 ਕੀਤਾ ਸੀ। ਤਾਂ ਸਾਥੀਓ, ਵੱਡੇ ਪੱਧਰ ਤੇ ਉਹਨਾਂ ਨੇ ਦੋ ਵਾਰੀ ਫੰਡ ਕੀਤਾ ਸੀ। ਤਾਂ ਸਾਥੀਓ, ਤੁਸੀਂ ਇਹ ਨਾ ਸੋਚਿਓ ਕਿ ਉਹਨਾਂ ਦੇ ਨਾ ਤਾਂ ਬੇਟਾ ਪੜ੍ਹਦਾ ਹੈ, ਉਹਨਾਂ ਦਾ ਨਾ ਕੋਈ ਆਪਣੇ ਰਿਸ਼ਤੇਦਾਰ ਕੋਈ ਬੀਐਡ ਹੈਗਾ। ਤਾਂ ਉਹਨਾਂ ਨੇ ਇੱਕੋ ਹੀ ਗੱਲ ਕਹੀ ਸੀ ਵੀ ਵੇਖੋ, ਮੈਂ ਤੁਹਾਡੀਆਂ ਜਿਹੜੇ ਬੇਰੁਜ਼ਗਾਰਾਂ ਦੀਆਂ, ਜਿਹੜੇ ਤੁਸੀਂ ਤਰਾਸਦੀ ਨੂੰ ਲੈ ਕੇ ਲੱਗੇ ਹੋਏ ਹੋ, ਤੁਸੀਂ ਲੜਾਈ ਲੜ ਰਹੇ ਹੋ, ਬਸ ਤੁਹਾਡੇ ਐਪਰੀਸ਼ੀਏਟ ਵੇਖਦਾ ਵੀ ਤੁਸੀਂ ਵਧੀਆ ਲੱਗੇ ਹੋਏ ਹੋ, ਤਾਂ ਮੈਂ ਇਹ ਤੁਹਾਡੀਆਂ ਜਿੰਨੀਆਂ ਵੀ ਗੱਲਾਂ ਹੁੰਦੀਆਂ ਸੁਣਦਾ, ਸੁਣ ਕੇ ਮੈਂ ਤੁਹਾਨੂੰ ਫੰਡ ਕਰਦਾ। ਤੇ ਇੱਕ ਦੋ ਵਾਰੀ ਮੈਂ ਉਹਨਾਂ ਨਾਲ ਗੱਲ ਵੀ ਹੋਈ ਹੈ। ਤਾਂ ਸਾਥੀਓ, ਤੁਸੀਂ ਇਹ ਨਾ ਸੋਚਿਆ ਕਰੋ, ਵੇਖੋ, ਆਪਣੇ ਜਿਹੜੇ ਨੇੜੇ ਤੇੜੇ ਵੀ ਨਹੀਂ ਹੁੰਦੇ, ਉਹ ਵੀ ਆਪਣੀ ਵੀਡੀਓ ਦੇਖ ਕੇ ਆਪਾਂ ਨੂੰ ਫੰਡ ਕਰ ਦਿੰਦੇ ਆ। ਮੈਂ ਤੁਹਾਨੂੰ ਅਪੀਲ ਕਰਦਾ, ਫੰਡ ਵੱਡੇ ਪੱਧਰ ਤੇ ਲੋੜ ਹੈ। ਇੱਕ ਧਰਨਾ ਲੱਗਣਾ, ਤੁਸੀਂ ਸਾਰਿਆਂ ਨੇ ਫੰਡ ਦੀ ਹੈਲਪ ਕਰਨੀ ਹੈ। 9464283381, ਇਹ WhatsApp group ਹੈ, ਇਹ ਨੰਬਰ ਹੈ, ਇਹ Google Pay number ਹੈ, ਇਹਦੇ ਤੋਂ ਤੁਸੀਂ ਸਾਰਿਆਂ ਨੇ ਕਰਨਾ। ਸਾਥੀਓ, ਸਾਰਿਆਂ ਨੇ 15 ਫਰਵਰੀ ਨੂੰ ਪਹੁੰਚਣਾ ਹੈ। ਤਾਂ ਆਪਾਂ ਵੱਡੇ ਪੱਧਰ ਤੇ ਇੱਕ ਧਰਨਾ ਕਰਨਾ ਹੈ। ਉਸ ਤੋਂ ਬਾਅਦ ਤੁਸੀਂ ਆਪਣੀਆਂ ਸਾਰੀਆਂ ਵੱਡੀਆਂ ਜਿਹੜੀਆਂ ਅਪਡੇਟਾਂ ਲੈਣੀਆਂ, ਉਹ ਤੁਹਾਡੇ ਸਾਹਮਣੇ ਆਉਣਗੀਆਂ। ਧੰਨਵਾਦ ਸਾਥੀਓ।